ਤੇ ਦੇਰ ਰਾਤ ਪੰਜਾਬ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਿ ਇੱਕ ਸੁਨਿਆਰੇ ਦੀ ਦੁਕਾਨ ਤੇ ਹਮਲਾਵਰਾਂ ਨੇ ਤਾਬੜਤੋੜ ਗੋਲੀਬਾਰੀ ਕੀਤੀ ਹੈ। ਜੀ ਹਾਂ, ਬੁੱਧਵਾਰ ਰਾਤ ਕਰੀਬ ਸਾਢੇ ਅੱਠ ਵਜੇ ਦੋ ਅਣਪਛਾਤੇ ਵਿਅਕਤੀਆਂ ਨੇ ਇੱਕ ਜਵੈਲਰੀ ਸ਼ਾਪ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਨੇ। ਇਸ ਦੌਰਾਨ ਦੁਕਾਨ ਮਾਲਕ ਦਾ ਬੇਟਾ ਬਾਲ-ਬਾਲ ਬਚ ਗਿਆ ਅਤੇ ਦੁਕਾਨ ਦੇ ਸਾਰੇ ਸ਼ੀਸ਼ੇ ਆਦਿ ਟੁੱਟ ਗਏ ਅਤੇ ਹੋਰ ਵੀ ਕਾਫੀ ਨੁਕਸਾਨ ਹੋ ਗਿਆ, ਪਰ ਗਨੀਮਤ ਰਹੀ ਕਿ ਕਿਸੇ ਨੂੰ ਵੀ ਗੋਲੀ ਨਹੀਂ ਲੱਗੀ ਅਤੇ ਸਾਰੇ ਦੁਕਾਨਦਾਰ ਅਤੇ ਕਾਮੇ ਬਾਲ-ਬਾਲ ਬਚ ਗਏ। ਤੇ ਖੰਨਾ ਨੇੜੇ ਦੁਰਾਹਾ ਇਲਾਕੇ 'ਚ ਇਹ ਘਟਨਾ ਵਾਪਰੀ ਹੈ, ਜਿੱਥੇ ਰੇਲਵੇ ਰੋਡ ਤੇ ਸਥਿਤ ਸਭ ਤੋਂ ਵੱਡੀ ਜਵੈਲਰੀ ਸ਼ਾਪ ਦੀ ਦੁਕਾਨ ਪਰਮਜੀਤ ਜਵੈਲਰਸ ਤੇ ਦੇਰ ਰਾਤ ਅਣਪਛਾਤਿਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਦੌਰਾਨ ਦੁਕਾਨ ਦੇ ਸਾਰੇ ਸ਼ੀਸ਼ੇ ਟੁੱਟ ਗਏ ਅਤੇ ਕਾਫੀ ਨੁਕਸਾਨ ਹੋ ਗਿਆ, ਪਰ ਗਨੀਮਤ ਰਹੀ ਕਿ ਕਿਸੇ ਨੂੰ ਵੀ ਗੋਲੀ ਨਹੀਂ ਲੱਗੀ। ਜਾਣਕਾਰੀ ਮੁਤਾਬਕ ਜਦੋਂ ਦੁਕਾਨਦਾਰ ਮਨੀ ਆਪਣੀ ਦੁਕਾਨ ਬੰਦ ਕਰ ਰਿਹਾ ਸੀ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਮੂੰਹ ਬੰਨ੍ਹ ਕੇ ਦੁਕਾਨ ਦੇ ਬਾਹਰ ਆਏ ਅਤੇ ਉਹਨਾਂ ਵੱਲੋਂ ਮੋਟਰਸਾਈਕਲ ਰੋਕ ਲਿਆ ਗਿਆ ਅਤੇ ਪਿੱਛੇ ਬੈਠੇ ਨੌਜਵਾਨਾਂ ਨੇ ਦੁਕਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੁਲਜ਼ਮਾਂ ਨੇ ਆਪਣੇ ਰਿਵਾਲਵਰ ਤੋਂ ਕਰੀਬ ਪੰਜ ਤੋਂ ਛੇ ਗੋਲੀਆਂ ਫਾਇਰ ਕੀਤੀਆਂ, ਜਿਸ ਕਾਰਨ ਦੁਕਾਨ ਦੇ ਬਾਹਰਲੇ ਗੇਟ ਦੇ ਸਾਰੇ ਸ਼ੀਸ਼ੇ ਟੁੱਟ ਗਏ ਅਤੇ ਕਾਊਂਟਰ ਵੀ ਨੁਕਸਾਨਿਆ ਗਿਆ। ਫਾਇਰਿੰਗ ਤੋਂ ਬਾਅਦ ਦੋਸ਼ੀ ਫਰਾਰ ਹੋਣ 'ਚ ਕਾਮਯਾਬ ਹੋ ਗਏ। ਇਸ ਘਟਨਾ ਦੇ ਵਾਪਰਦੇ ਹੀ ਦੁਰਾਹਾ ਇਲਾਕੇ 'ਚ ਵੱਡੀ ਦਹਿਸ਼ਤ ਫੈਲ ਗਈ। ਲੋਕ ਡਰੇ ਹੋਏ ਨੇ। ਕੁਝ ਘੰਟਿਆਂ ਅੰਦਰ ਹੀ ਇਹ ਲਗਾਤਾਰ ਦੂਜੀ ਘਟਨਾ ਵਾਪਰੀ ਹੈ। ਉਧਰ ਮੌਕੇ ਤੇ ਪੁਲਿਸ ਟੀਮਾਂ ਵੀ ਪਹੁੰਚੀਆਂ, ਜਿਨ੍ਹਾਂ ਵੱਲੋਂ ਹੁਣ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਅਧਿਕਾਰੀਆਂ ਮੁਤਾਬਕ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਿਆ ਅਤੇ ਸਿਰਫ ਦੁਕਾਨ ਨੂੰ ਹੀ ਥੋੜਾ ਬਹੁਤ ਨੁਕਸਾਨ ਹੋਇਆ ਹੈ, ਪਰ ਪੁਲਿਸ ਇਸ ਪੂਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਜਵੈਲਰੀ ਸ਼ਾਪ ਤੇ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਸੀ?
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਦੋਰਾਹੇ ਥਾਣੇ ਅਰਾਊਂਡ ਅੱਠ ਪੈਂਤੀ ਅੱਠ ਚਾਲੀ ਤੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ, ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਸਰ, ਲੱਗਿਆ ਪਤਾ ਕਿ ਕਿਸ ਕਾਰਨ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਈ ਸੀ ਇਹਨਾਂ ਦੀ ਦੁਕਾਨ ਤੇ ਇਹਨਾਂ ਦੇ ਪਿਤਾ ਜੀ ਤੇ, ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ।
ਸਰ, ਕੱਲ੍ਹ ਦੀ ਘਟਨਾ ਵਾਪਰੀ ਹੈ ਬਦਲੀ ਕਲਾਂ ਕਲਾਂ ਵਿਖੇ, ਉਸ ਤਰ੍ਹਾਂ ਖੰਨਾ ਦਾ ਖੇਤਰ ਪੈਂਦਾ ਹੈ, ਉੱਥੇ ਬੈਂਕ ਡਕੈਤੀ ਹੋਈ ਹੈ।
ਬੰਦ ਕਰ ਦੇ।
ਅੱਜ ਸਿਖਰ ਦੁਪਹਿਰੇ ਭੌਰਲਾ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ ਚੈਨੀ ਖੋਹਣ ਦੀ, ਤੀਜੀ ਘਟਨਾ ਜੋ ਹੋ ਚੁੱਕੀ ਹੈ ਦੋ ਦਿਨ ਵਿੱਚ, ਕੀ ਕਹਿਣਾ ਚਾਹੋ?
ਬਾਲ ਚੈੱਕ ਕਰ, ਬਸ ਆਵਾਜ਼।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਪੁਰਾਣੀ ਘਟਨਾ ਵਾਪਰੀਆਂ ਨੇ ਕਿ ਉਹ ਟਰੇਸ ਹੋ ਜਾਣ, ਤੇ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਕਿ ਇਹ ਵੀ ਘਟਨਾ ਜਲਦੀ ਜਲਦੀ ਟਰੇਸ ਹੋ ਜਾਏ।
ਵੋਲਿਊਮ ਸਕੇਲ ਸਾਈਡ ਤੇ ਹੋ।
ਸਾਰੀ ਘਟਨਾ ਅਹ, ਕਿਸ ਤਰ੍ਹਾਂ ਟ੍ਰੇਸ ਕਰਨ ਜਾ ਰਹੇ ਹੋ?
ਹਾਂਜੀ, ਅਸੀਂ ਪਹਿਲਾਂ ਚੈੱਕ ਕਰ ਰਹੇ ਹਾਂ ਜੀ ਕਿ ਅਸੀਂ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਦੋਨੋਂ ਯੂਜ਼ ਕਰਾਂਗੇ ਕਿ ਜਲਦੀ ਜਲਦੀ ਇਹ ਟਰੇਸ ਹੋ ਜਾਏ।
ਤੇ ਪੁਲਿਸ ਨੂੰ ਘਟਨਾ ਦੌਰਾਨ ਦੁਕਾਨ ਦੇ ਬਾਹਰੋਂ ਪੰਜ ਤੋਂ ਛੇ ਰਿਵਾਲਵਰ ਦੇ ਖੋਲ ਵੀ ਬਰਾਮਦ ਹੋਏ ਨੇ ਅਤੇ ਸੀਸੀਟੀਵੀ ਕੈਮਰਿਆਂ ਨੂੰ ਵੀ ਪੁਲਿਸ ਵੱਲੋਂ ਸਕੈਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਦੁਕਾਨਦਾਰ ਮਨੀ ਨੇ ਮੀਡੀਆ ਅੱਗੇ ਕੁਝ ਵੀ ਕਹਿਣ ਤੋਂ ਫਿਲਹਾਲ ਇਨਕਾਰ ਕੀਤਾ ਹੈ, ਪਰ ਉਹਨਾਂ ਦੱਸਿਆ ਕਿ ਮੂੰਹ ਬੰਨੇ ਹੋਏ ਕਾਰਨ ਉਹ ਹਮਲਾਵਰਾਂ ਦੀ ਪਹਿਚਾਣ ਨਹੀਂ ਕਰ ਸਕੇ ਅਤੇ ਨਾ ਹੀ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੈ। ਫਿਲਹਾਲ ਪੁਲਿਸ ਇਸ ਪੂਰੇ ਘਟਨਾਕ੍ਰਮ ਨੂੰ ਕਈ ਐਂਗਲਾਂ ਤੋਂ ਜਾਂਚ ਰਹੀ ਹੈ। ਹੋ ਸਕਦਾ ਕਿਸੇ ਵੱਲੋਂ ਫਿਰੌਤੀ ਲਈ ਦੁਕਾਨਦਾਰ ਨੂੰ ਕਾਲ ਆਈ ਹੋਵੇ ਜਾਂ ਫਿਰ ਉਸ ਨੂੰ ਡਰਾਉਣ ਧਮਕਾਉਣ ਲਈ ਅਤੇ ਬਾਅਦ ਵਿੱਚ ਫਿਰੌਤੀ ਲੈਣ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ, ਪਰ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ। ਖੰਨਾ ਤੋਂ ਕੁਲਵਿੰਦਰ ਢਿੱਲੋਂ, Central Punjab TV.